ਰਿਪਰੈਜ਼ੈਂਟੇਸ਼ਨ ਜਿਹੜੀ ਦਿੱਤੀ ਅਸੀਂ ਇਲੈਕਸ਼ਨ ਕਮਿਸ਼ਨ ਤੋਂ, ਗਾਈਡਲਾਈਨਸ ਜੋ ਉਹਨਾਂ ਦੀਆਂ ਹੈਗੀਆਂ ਨੇ, ਉਹਦੇ ਅਨੁਸਾਰ ਕੰਮ ਕਰਾਂਗੇ। ਜੇ ਉਹਦੇ 'ਚ ਕੋਈ ਚੇਂਜਸ ਕਰਨਗੇ ਇਲੈਕਸ਼ਨ ਕਮਿਸ਼ਨ ਤਾਂ will show the compliance.
Letter ਤੁਸੀਂ ਪੜ੍ਹਿਆ ਹੋਵੇ, ਕੀ ਲਿਖਿਆ ਉਹਨਾਂ ਨੇ, ਕੀ ਕਿਹਾ ਤੁਹਾਨੂੰ, ਕੀ ਮੰਗਾਂ ਉਹਨਾਂ
ਇਹੀ ਚਾਹੁੰਦੇ ਨੇ ਕਿ ਸਾਨੂੰ ਅਲਾਉ ਕੀਤਾ ਜਾਏ ਕਵਰੇਜ ਕਰਨ ਲਈ, ਵੀ ਸਾ- ਅਸੀਂ ਵੀ ਮੀਡੀਆ ਦਾ ਹਿੱਸਾ ਹਾਂ, ਬਾਕੀਆਂ ਦੇ ਜਿਸ ਤਰ੍ਹਾਂ ਯੈਲੋ ਕਾਰਡ ਬਣੇ ਦੇ ਹੈ ਤੇ ਸਾਡਾ ਵੀ ਕੋਈ ਕਾਰਡ ਬਣ ਜਾਏ ਜਿਹਦੇ ਨਾਲ ਸਾਨੂੰ ਪੁਲਿਸ ਵਾਲੇ ਨਾ ਰੋਕਣ ਔਰ ਅਸੀਂ ਪ੍ਰੈਸ ਜਿਹੜੀ ਹੈ ਅਸੀਂ ਕਵਰੇਜ ਕਰ ਸਕੀਏ ਇਲੈਕਸ਼ਨ ਕੰਪੇਨ ਦੀ ਵਗੈਰਾ। ਇਹਦੇ ਤੇ ਦੇਖੋ, ਅ, ਵੈਸੇ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਬਹੁਤ ਕਲੀਅਰ ਹੈ, ਉਹਨਾਂ ਨੇ ਅਲਾਉ ਨਹੀਂ ਕਰਨਾ। Only yellow card holder and all they are allowed, ਬਾਕੀ ਨਹੀਂ ਨੇ। ਫਿਰ ਵੀ ਇਹਨਾਂ ਦੀ ਜੋ ਰਿਪਰੈਜ਼ੈਂਟੇਸ਼ਨ ਆਈ ਹੈ, ਉਹਦੇ ਸਿਲਸਿਲੇ 'ਚ ਅਸੀਂ ਉਹਨਾਂ ਕੋਲ ਗਾਈਡੈਂਸ ਲੈ ਲਾਂਗੇ ਕਿ ਕੀ ਕਰ ਸਕਦੇ ਹਾਂ। ਰਿਪਰੈਜ਼ੈਂਟੇਸ਼ਨ ਜਿਹੜੀ ਦਿੱਤੀ ਅਸੀਂ ਇਲੈਕਸ਼ਨ ਕਮਿਸ਼ਨ ਤੋਂ, ਗਾਈਡਲਾਈਨਸ ਜੋ ਉਹਨਾਂ ਦੀਆਂ ਹੈਗੀਆਂ ਨੇ, ਉਹਦੇ ਅਨੁਸਾਰ ਕੰਮ ਕਰਾਂਗੇ। ਜੇ ਉਹਦੇ 'ਚ ਕੋਈ ਚੇਂਜਸ ਕਰਨਗੇ ਇਲੈਕਸ਼ਨ ਕਮਿਸ਼ਨ ਤਾਂ will show the compliance.
Letter ਤੁਸੀਂ ਪੜ੍ਹਿਆ ਹੋਵੇ, ਕੀ ਲਿਖਿਆ ਉਹਨਾਂ ਨੇ, ਕੀ ਕਿਹਾ ਤੁਹਾਨੂੰ, ਕੀ ਮੰਗਾਂ ਉਹਨਾਂ
ਇਹੀ ਚਾਹੁੰਦੇ ਨੇ ਕਿ ਸਾਨੂੰ ਅਲਾਉ ਕੀਤਾ ਜਾਏ ਕਵਰੇਜ ਕਰਨ ਲਈ, ਵੀ ਸਾ- ਅਸੀਂ ਵੀ ਮੀਡੀਆ ਦਾ ਹਿੱਸਾ ਹਾਂ, ਬਾਕੀਆਂ ਦੇ ਜਿਸ ਤਰ੍ਹਾਂ ਯੈਲੋ ਕਾਰਡ ਬਣੇ ਦੇ ਹੈ ਤੇ ਸਾਡਾ ਵੀ ਕੋਈ ਕਾਰਡ ਬਣ ਜਾਏ ਜਿਹਦੇ ਨਾਲ ਸਾਨੂੰ ਪੁਲਿਸ ਵਾਲੇ ਨਾ ਰੋਕਣ ਔਰ ਅਸੀਂ ਪ੍ਰੈਸ ਜਿਹੜੀ ਹੈ ਅਸੀਂ ਕਵਰੇਜ ਕਰ ਸਕੀਏ ਇਲੈਕਸ਼ਨ ਕੰਪੇਨ ਦੀ ਵਗੈਰਾ। ਇਹਦੇ ਤੇ ਦੇਖੋ, ਅ, ਵੈਸੇ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਬਹੁਤ ਕਲੀਅਰ ਹੈ, ਉਹਨਾਂ ਨੇ ਅਲਾਉ ਨਹੀਂ ਕਰਨਾ। Only yellow card holder and all they are allowed, ਬਾਕੀ ਨਹੀਂ ਨੇ। ਫਿਰ ਵੀ ਇਹਨਾਂ ਦੀ ਜੋ ਰਿਪਰੈਜ਼ੈਂਟੇਸ਼ਨ ਆਈ ਹੈ, ਉਹਦੇ ਸਿਲਸਿਲੇ 'ਚ ਅਸੀਂ ਉਹਨਾਂ ਕੋਲ ਗਾਈਡੈਂਸ ਲੈ ਲਾਂਗੇ ਕਿ ਕੀ ਕਰ ਸਕਦੇ ਹਾਂ।